ਹੈਲੋ ਹਾਂਜੀ ਭਾਈ ਸਾਹਿਬ ਕੀ ਹਾਲ ਦੇ ਠੀਕ ਹੋ ਹਾਂਜੀ ਜੀ ਇਹ ਕੌਣ ਬੋਲਦੇ ਆਪਾਂ ਲਵਜੀਤ ਸਿੰਘ ਲਵਜੀਤ ਸਿੰਘ ਇਹ ਬੇਟੇ ਦਾ ਕੀ ਨਾਂ ਆਪਣੇ ਦਾ ਦਾ ਕੰਗ ਸਿੰਘ ਹਾਂਜੀ ਮੰਗਲ ਸਿੰਘ ਇਹ ਬੇਟੇ ਦਾ ਇਹਨਾਂ ਨੂੰ ਜਿਹੜਾ ਮੋਟਰਸਾਈਕਲ ਮੈਂ ਟ੍ਰੈਫਿਕਨ ਚਾਰਜ ਬੋਲਦਾ ਬਟਾਲਾ ਹਾਂਜੀ ਹਾਂਜੀ ਬਸ ਇਹਨਾਂ ਨੂੰ ਜਿਹੜਾ ਮੋਟਰਸਾਈਕਲ ਦਿੱਤਾ ਹੈ ਇੱਕ ਤੁਸੀਂ ਬੇਟੇ ਨੂੰ ਹਾਂਜੀ ਇਹ ਕਿਤਨਾ ਤਿਆਰ ਕੀਤਾ ਏ ਫੇ ਪਰਾ ਨਹੀਂ ਜੇ ਮੋਟਰੋਲੇ ਆਈ ਕਿ ਅੱਛਾ ਜੀ ਭਈ ਇਹ ਬਾਬਾ 7-8 ਸਾਲੋ ਕਿਉਂ ਇਹ ਜਿਹੜਾ ਰੋਟਾ ਹੀ ਖਾਣਾ ਅੱਛਾ ਇਤਰਾਹ ਇਹ ਗੱਲ ਇਹ ਮੋਟਰਸਾਈਕਲ ਤੁਹਾਡਾ ਕਬਜ਼ੇ ਚ ਲੈ ਲਿਆ ਇਹ ਤੁਸੀਂ ਟ੍ਰੈਫਿਕ ਦਫ਼ਤਰ ਆਇਓ ਇਹਦੇ ਕਾਜ ਪੱਤਰ ਲੈ ਕੇ ਠੀਕ ਜੀ ਠੀਕ ਆ ਵੇਖੋ ਜੋ ਹਾਲਾਤ ਬਣੇ ਨੇ ਜਦੋਂ ਬੱਚਾ ਆਪਣੇ ਘਰੋਂ ਤਿਆਰ ਹੋ ਕੇ ਉਹ ਜਿਹੜੇ ਵਹੀਕਲ ਤੇ ਜਾਂਦਾ ਜਾਂ ਆਪਾਂ ਦੀ ਸੁੱਖ ਚਾਹੁੰਨੇ ਤਾਂ ਆਪਾਂ ਕਦੇ ਵੀ ਉਹਦੇ ਬੱਚਿਆਂ ਨੂੰ ਇਹਦੀਆਂ ਚੀਜ਼ਾਂ ਲਾਉ ਨਹੀਂ ਕਰਦੇ ਭਾਜੀ 12 ਸਾਲੇ ਦੀ ਉਮਰ ਹੈ ਅਸੀਂ ਬਥੇਰਾ ਟੱਕਦੇ ਆ ਇਹ ਸਭ ਲੋਕ ਦੀ ਚੋਰੀ ਮੈਨੂੰ ਖੜਦਾ ਜੀ ਚਲੋ ਜਿਹੜੇ ਲਵਾ ਲੋ ਜੰਗੀ ਗੱਲ ਲਵਾ ਲੋ ਕੋਈ ਨਹੀਂ ਲਾ ਲਿਆ ਜੀ ਨੂੰ ਤੇ ਤੁਸੀਂ ਉਹਦੇ ਕਾਜ ਪੱਤਰ ਲੈ ਕੇ ਆਇਓ ਇਹ ਮੁੰਡਾ ਤੁਹਾਡਾ ਆਪਣੇ ਆਪਣੀ ਨਹਿਰੂ ਗੇਟ ਅਸੀਂ ਖੜੇ ਆ ਜੀ ਤੇ ਇੱਥੇ ਬੜੇ ਮਾੜੇ ਹਾਲਾਤ ਤੋਂ ਤੁਹਾਡਾ ਵੀ ਕਲਾਇਆ ਤੋਨੂੰ ਰੋਕਿਆ ਤੇ ਤਾਂ ਤਰਨਾ ਗੱਲ ਕੀਤੀ ਆ ਇਹਦੇ ਪੇਪਰ ਲੈ ਕੇ ਮੇਰਾ ਵੀਰ ਆਇਓ ਤੇ ਟ੍ਰੈਫਿਕ ਦਫ਼ਤਰ ਹੈ ਠੀਕ ਹੈ ਠੀਕ ਹੈ ਸੱਚੀ ਗੱਲ ਪੁੱਤ ਤੇਰਾ ਤਾਂ ਡੈਡੀ ਵੀ ਤੈਨੂੰ ਰੋਕਦਾ ਤੇ ਤੂੰ ਡੈਡੀ ਦਾ ਵੀ ਡੈਡੀ ਇਹ ਤੂੰ ਮੰਨਦਾ ਨਹੀਂ ਕੇ ਇਹਨੂੰ ਤਾਂ ਤੂੰ ਤੇ ਉਸੇ ਨੂੰ ਚੱਲ ਆ ਤੇ ਪਿਓ ਦੀ ਜਿੰਮੇਟਿਊਸ਼ਨ ਬਣਾਉਣਾ ਕਿ ਤੂੰ ਤੂੰ ਮਤਲਬ ਪਿਓ ਦੇ ਉੱਤੋਂ ਦੀ ਐ ਇਹਨੂੰ ਕਰੋ ਅੰਡਰੇਜ ਦਾ ਅਭੀ ਉਹ ਤੇਰੀ ਜ਼ਿੰਮੇਵਾਰੀ ਕਰਕੇ ਤਾਂ ਜਾਣਾ